ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਆਪਾਂ ਵਧੀਆ, ਠੀਕ ਠਾਕ। ਸਵਾ ਸੱਤ ਦਾ ਟਾਈਮ ਹੋ ਗਿਆ ਜੀ ਸਵੇਰ ਦਾ, ਮਾਰਨਿੰਗ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਆਪਾਂ ਵਧੀਆ, ਠੀਕ ਠਾਕ ਆ। ਬੱਚੇ ਹੋ ਗਏ ਰੈਡੀ ਤੇ ਉਹ ਫਿਰਦੇ ਦੁਕਾਨ ਤੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਤੇ ਅੱਜ ਸਵੇਰੇ ਲਾਈਟ ਭੱਜ ਗਈ, ਸਾਰੇ ਕੰਮ ਡਿਸਮਿਸ ਹੋ ਜਾਂਦੇ ਲਾਈਟ ਤੋਂ ਬਿਨਾਂ। ਤੇ ਇੱਕ ਆਪਣਾ ਥੋੜ੍ਹਾ ਇਨਵਰਟਰ 'ਚ ਪ੍ਰੋਬਲਮ ਹੋਈ ਪਈ, ਇਨਵਰਟਰ ਨਹੀਂ ਲਾਈਟ ਗਾਂ ਬੈਂ ਚਾਰਜ ਤਾਂ ਹੋਈ ਜਾਂਦਾ ਬੈਂਡਰਾ ਤੇ ਗਾਂਹ ਲਾਈਟ ਨਹੀਂ ਕੱਢਦਾ, ਪਤਾ ਨਹੀਂ ਕੀ ਚੱਕਰ ਪੈ ਗਿਆ। ਸਾਰੇ ਫਿਰ ਅੰਦਰ ਹਨੇਰਾ ਹਨੇਰਾ ਹੋ ਜਾਂਦਾ। ਤੇ ਸਾਢੇ ਤਿੰਨ ਵਜੇ ਲਾਈਟ ਚਲੀ ਗਈ ਸੀਗੀ ਅੱਜ, ਉਦੋਂ ਦੇ ਜਾਗਦੇ ਬੈਠੇ ਹਾਂ ਤੇ ਬਸ ਨਾ ਨੀਂਦ ਆਈ ਹੈ ਮੁੜ ਕੇ, ਨਾ ਵੀ ਚੰਗੀ ਤਰ੍ਹਾਂ ਪਿਆ ਹੀ ਗਿਆ। ਬਸ ਫਿਰ ਸਾਢੇ ਕੁ ਚਾਰ ਵਜੇ ਉੱਠ ਕੇ ਤੇ ਕੰਮ ਧੰਦੇ ਲੱਗ ਗਏ ਸੀ। ਰੋਟੀ ਰੋਜ਼ ਦੀ ਤਰ੍ਹਾਂ ਜੀ ਮੈਂ ਬਣਾਈ ਲਈ ਹੈ। ਹੁਣ ਲਾਈਟ ਆਊਗੀ ਤਾਂ ਫਿਰ ਆਪਾਂ ਕੱਪੜੇ ਪਾ ਦਿਆਂਗੇ ਮਸ਼ੀਨ 'ਚ। ਬਾਕੀ ਦੇ ਆਪਣੇ ਤਕਰੀਬਨ ਸਾਰੇ ਕੰਮ ਹੋ ਗਈ ਹੈ। ਹਨੇਰੀ ਨੇ ਬਹੁਤ ਕਮਲ ਲਾਇਆ ਸਵੇਰੇ, ਕਣੀਆਂ ਥੋੜ੍ਹੀਆਂ ਜਿਹੀਆਂ ਆਈਆਂ, ਊਂ ਹਵਾ ਠੰਡੀ ਚੱਲ ਰਹੀ ਹੈ, ਮੌਸਮ 'ਚ ਥੋੜ੍ਹਾ ਜਿਹਾ ਸੁਧਾਰ ਆ ਗਿਆ। ਬਾਕੀ ਵਧੀਆ ਜੀ, ਠੀਕ ਠਾਕ। ਆਪਾਂ ਸਹਿਜ ਨੂੰ ਤਿਆਰ ਕਰਕੇ ਤੋਰਤਾ ਤੇ ਮੈਂ ਸਿਰ ਵਾਹ ਲਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੀ ਦੇਰ 'ਚ। ਬੱਦਲ ਬਹੁਤ ਬਣਿਆ ਹੁੰਦਾ ਜੀ ਇਸ ਤਰ੍ਹਾਂ, ਵੇਖੋ ਇੱਧਰ, ਪਰ ਪਤਾ ਨਹੀਂ ਮੀਂਹ ਆਉਣਾ ਵੀ ਹੈ ਕਿ ਨਹੀਂ, ਕਿਉਂਕਿ ਲੱਗਦਾ ਨਹੀਂ ਆਪਣੇ ਮੀਂਹ ਆ ਜਾਊਗਾ। ਇਹ ਤਾਂ ਗਾਂਹ ਗੂੰ ਹੀ ਲੰਘ ਜਾਂਦਾ ਕੋਠਿਆਂ 'ਚੋਂ ਤਾਂ ਜੀ ਸਾਡਿਆਂ 'ਚੋਂ। ਤੇ ਬੱਚੇ ਹਲੇ ਖੜ੍ਹੇ ਆ, ਵੈਨ ਆਈ ਨਹੀਂ। ਤਿੰਨ ਬੱਚੇ ਚੜ੍ਹਦੇ ਹੁੰਦੇ ਜੀ ਆਪਣੇ ਬਾਰ 'ਚੋਂ, ਦੋ ਤਾਂ ਅਕੈਡਮੀ ਵਾਲੇ ਹੀ ਹੈ, ਇੱਕ ਹੋਰ ਸਕੂਲ 'ਚ ਜਾਂਦਾ ਬੱਚਾ, ਉਹ ਵੀ ਆਪਣੇ ਇੱਥੇ ਗੁਆਂਢੀਆਂ ਦਾ ਹੀ ਹੈ। ਫਿਰ ਇੱਥੇ ਹੀ ਖੜ੍ਹ ਜਾਂਦੇ ਆ ਤਿੰਨੇ ਚਾਰੇ ਬੈਗ ਰੱਖ ਕੇ। ਬਾਕੀ ਹੋਰ ਵਧੀਆ ਜੀ, ਠੀਕ ਠਾਕ ਹੈ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਵਧੀਆ। ਤੇ ਚਲੋ ਵੇਟ ਕਰਦੇ ਮੀਂਹ ਦੀ, ਫਿਰ ਆਉਂਦਾ ਤਾਂ। ਲਾਈਟ ਨਹੀਂ ਆਈ ਆਪਣੇ ਹਲੇ, ਲਾਈਟ ਦਾ ਵੇਖਦੇ ਹਾਂ ਕੀ ਸਿਸਟਮ ਹੁੰਦਾ। ਤੇ ਉਹ ਦੇਖੋ ਜੀ, ਬਹੁਤ ਭਾਰਾ ਬੱਦਲ ਬਣਿਆ ਹੋਇਆ, ਬਹੁਤ ਜ਼ਿਆਦਾ ਭਾਰਾ। ਆਪਣੇ ਮੀਂਹ ਆ ਗਿਆ ਜੀ, ਪਰ ਆਇਆ ਥੋੜ੍ਹਾ ਹੀ ਹੈ, ਬਾਹਲਾ ਨਹੀਂ ਆਇਆ। ਹਲੇ ਬੱਦਲ ਬਣਿਆ ਹੋਇਆ ਤੇ ਲੱਗਦਾ ਵੀ ਪਾਊਗਾ ਅੱਜ। ਚਲੋ ਕਰੂ ਕਿਰਪਾ ਵਾਹਿਗੁਰੂ ਜੀ। ਪਰ ਲਾਈਟ ਨਹੀਂ ਆਈ ਹਲੇ ਤੱਕ, ਮੀਂਹ ਆ ਗਿਆ। ਚਲੋ ਕੋਈ ਗੱਲ ਨਹੀਂ, ਲਾਈਟ ਵੀ ਆ ਜਾਊਗੀ। ਤੇ ਗਰਮੀ ਬਹੁਤ ਹੋ ਰਹੀ ਸੀ ਜੀ ਕੱਲ੍ਹ ਸ਼ਾਮ ਨੂੰ ਤਾਂ ਸਾਹ ਹੀ ਨਹੀਂ ਆ ਰਿਹਾ ਸੀ, ਬਹੁਤ ਬੁਰਾ ਹਾਲ ਸੀ, ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਤੇ ਆਪਾਂ ਖਾ ਲਈਏ ਜੀ ਰੋਟੀ, ਅੱਠ ਵੱਜ ਗਏ, ਸਹਿਜ ਉੱਠ ਗਿਆ ਸਕੂਲ। ਤੇ ਹਵਾ ਚੱਲ ਰਹੀ ਹੈ ਤੇ ਕਣੀਆਂ ਜਿਹੀਆਂ ਡਿੱਗੀ ਜਾਂਦੀਆਂ। ਚਲੋ ਵੇਖਦੇ ਹਾਂ ਕਿੰਨਾ ਕੁ ਮੀਂਹ ਆਉਂਦਾ, ਕਿੰਨਾ ਕੁ ਨਹੀਂ ਆਉਂਦਾ। ਤੇ ਰੋਟੀ ਖਾ ਕੇ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ। ਰੋਟੀ ਤੇ ਤੁਹਾਨੂੰ ਮੈਂ ਦੱਸਿਆ ਹੀ ਆ ਹਨਾ, ਲਾਈਟ ਹੈ ਨਹੀਂ ਤੇ ਆਪਣਾ ਥੋੜ੍ਹਾ ਜਿਹਾ ਇਨਵਰਟਰ ਵਿਗੜ ਗਿਆ ਤੇ ਅੱਜ ਲੱਸੀ ਬਣਾਉਣੀ ਵੀ ਔਖੀ ਹੋ ਗਈ। ਤੇ ਜਦੋਂ ਆਪਾਂ ਕੰਮਾਂ 'ਤੇ ਗਿੱਝੇ ਹੁੰਦੇ ਹਾਂ, ਉਦੋਂ ਬਹੁਤ ਔਖਾ ਹੋ ਜਾਂਦਾ, ਕੋਈ ਕੰਮ ਨੂੰ ਹੱਥਾਂ ਨਾਲ ਕਰਨਾ ਪੈਂਦਾ ਜਦੋਂ। ਤੇ ਸਹਿਜ ਵੀ ਅੱਜ ਲੱਸੀ ਨਹੀਂ ਪੀ ਕੇ ਗਿਆ, ਕਹਿੰਦਾ ਮੰਮੀ ਮੈਂ ਨਹੀਂ ਪੀਂਦਾ। ਲਾਈਟ ਹੀ ਭੱਜ ਗਈ, ਕੰਮ ਤਾਂ ਚੱਲ ਸਵੇਰੇ ਹੋ ਹੀ ਜਾਂਦੇ, ਮੀਂਹ ਭੋਰਾ ਕੁ ਆਇਆ ਤੇ ਲਾਈਟ ਪਹਿਲਾਂ ਹੀ ਭੱਜ ਗਈ। ਤੇ ਆਜੋ ਆਪਾਂ ਸਾਰੇ ਰੋਟੀ ਖਾਂਦੇ ਹਾਂ। ਮੀਂਹ ਵੇਖ ਲਓ ਇੰਨਾ ਕੁ ਆਇਆ ਇੱਧਰ, ਪਰ ਗੰਦ ਜਿਹਾ ਮਾਰਤਾ ਰੱਬ ਨੇ, ਕਣੀਆਂ ਕੁਣੀਆਂ ਜਿਹੀਆਂ ਸਿੱਟ ਕੇ ਭੱਜ ਗਿਆ। ਬਾਹਰ ਹੀ ਬੈਠੇ ਸੀਗੇ ਪੋਰਚ 'ਚ। ਤੇ ਆਜੋ ਖਾ ਲਈਏ ਆਪਾਂ ਰੋਟੀ ਸਾਰੇ। ਚਲੋ ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਅੱਜ ਕਿੱਥੇ ਕਿੱਥੇ ਮੀਂਹ ਆਇਆ ਜੀ, ਠੀਕ ਹੈ। ਚਲੋ ਮਿਲਦੇ ਹਾਂ ਫਿਰ ਆਪਾਂ ਰੋਟੀ ਖਾ ਕੇ ਤੁਹਾਨੂੰ। ਹਾਂਜੀ, ਤੇ ਹੋ ਗਏ ਜੀ ਆਪਣੇ ਕੰਮ ਧੰਦੇ ਸਵੇਰ ਦੇ। ਤੇ ਮੀਂਹ ਆਈ ਜਾਂਦਾ ਮਾੜਾ ਮਾੜਾ। ਤੇ ਭਾਂਡੇ ਰਹਿ ਗਏ ਧੋਣ ਵਾਲੇ, ਇੱਕ ਦੁੱਧ ਲੈ ਕੇ ਆਉਣ ਵਾਲਾ, ਹੋਰ ਸਾਰੇ ਕੰਮ ਹੋ ਗਏ ਜੀ ਆਪਣੇ। ਰੋਟੀਆਂ ਰੋਟੀਆਂ ਛਕ ਲਈਆਂ ਹੈਗੀਆਂ ਆਪਾਂ। ਤੇ ਲਾਈਟ ਆਈ ਨਹੀਂ, ਲਾਈਟ ਆਊਗੀ ਤਾਂ ਕੱਪੜੇ ਧੋਤੇ ਜਾਣਗੇ, ਨਹੀਂ ਸ਼ਾਮ ਨੂੰ ਧੋ ਦਿਆਂਗੇ, ਦੋਨੇ ਬਰਤਨ ਹੋ ਜਾਣਗੇ ਇਕੱਠੇ। ਬਾਕੀ ਵਧੀਆ ਜੀ, ਠੀਕ ਠਾਕ ਆ ਹਨਾ, ਮੌਸਮ ਠੰਡਾ ਹੋ ਗਿਆ, ਆਪਾਂ ਬਾਹਰ ਬੈਠੇ ਹਾਂ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਅੱਜ ਵੇਖਦੇ ਹਾਂ ਆਪਾਂ ਥੋੜ੍ਹਾ ਜਿਹਾ ਕਿਤੇ ਜਾਣ ਦਾ ਪ੍ਰੋਗਰਾਮ ਬਣਾਉਣੇ ਆ, ਜੇ ਗਏ ਤਾਂ ਤੁਹਾਨੂੰ ਦੱਸਾਂਗੇ, ਵਿਖਾਵਾਂਗੇ। ਜੇ ਆਪਣੇ ਤੋਂ ਬਲੌਗ ਬਣਾਇਆ ਗਿਆ ਤਾਂ ਜ਼ਰੂਰ ਸ਼ੂਟ ਕਰਾਂਗੇ। ਬਾਕੀ ਵਧੀਆ ਜੀ, ਠੀਕ ਠਾਕ ਆ ਹਨਾ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ 'ਤੇ ਨਵੇਂ ਜੁੜਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਬਾਕੀ ਵਧੀਆ ਜੀ, ਤੁਸੀਂ ਵਧੀਆ ਪਿਆਰ ਸਤਿਕਾਰ ਦੇ ਰਹੇ ਹੋ, ਆਪਾਂ ਤੁਹਾਡਾ ਬਹੁਤ ਧੰਨਵਾਦ, ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਲੱਗ ਰਿਹਾ ਜੀ। ਤੇ ਬਾਕੀ ਹੋਰ ਵਾਹਿਗੁਰੂ ਦੀ ਕਿਰਪਾ ਜੀ, ਪਰਮਾਤਮਾ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੇ ਸੁਪਨੇ ਪੂਰੇ ਕਰੇ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਬਾਹਰ ਬੈਠ ਤਾਂ ਗਏ ਆ ਤੇ ਉੱਤੇ ਮੱਖੀਆਂ ਬੈਠੀ ਜਾਂਦੀਆਂ, ਮੱਖੀਆਂ ਬਾਹਲੀਆਂ ਹੋ ਰਹੀਆਂ ਬਾਹਰ। ਤੇ ਆਪਣੇ ਨੇਲ ਪੈਂਟ ਲਾਉਣ ਵਾਲੀ ਆਪਾਂ ਲਾਵਾਂਗੇ। ਨੇਲ ਆਪਣੇ ਸੈੱਟ ਕਰ ਲਏ ਸੀ ਆਪਾਂ ਕੱਲ੍ਹ। ਬਾਕੀ ਵਧੀਆ ਜੀ ਹੈ ਨਾ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਨੂੰ ਮੀਂਹ ਦਾ ਵਿਊ ਵਿਖਾਉਣੇ ਆ ਮਾੜਾ ਜਿਹਾ। ਅਸੀਂ ਜੀ ਡਿੱਗ ਰਹੀਆਂ ਕਣੀਆਂ ਹਾਲੇ ਥੋੜ੍ਹੀਆਂ ਥੋੜ੍ਹੀਆਂ।
ਤੁਹਾਡੇ ਭਾਜੀ ਨੇ ਘਰੇ ਇਨਵਰਟਰ ਖੋਲ੍ਹ ਲਿਆ, ਕਹਿੰਦੇ ਕਰਦੇ ਇਹਦੀ ਡਾਕਟਰੀ, ਕੀ ਹੋਇਆ ਇਹਨੂੰ ਕੀ ਨਹੀਂ। ਆਪਣੇ ਹੋ ਗਏ ਜੀ ਲੱਗੇ ਨੂੰ ਪੰਦਰਾਂ ਦਾ ਲੱਗਿਆ ਹੋਇਆ, ਦੋ ਹਜ਼ਾਰ ਪੰਦਰਾਂ ਦਾ, ਅਤੇ ਚੌਵੀ ਚੜ੍ਹ ਗਿਆ। ਇੱਦੋਂ ਪਹਿਲਾਂ ਕਦੇ ਵੀ ਉਹ ਨਹੀਂ ਹੋਇਆ, ਨਾ ਚੱਕ ਵੀ ਕਦੇ ਲਾਈਟ ਇੱਦਾਂ ਖਰਾਬ ਹੋਈ ਹੈ, ਨਾ ਕਦੇ ਵੀ ਕੋਈ ਚੱਕਰ ਨਹੀਂ ਪਿਆ, ਅਤੇ ਫਸਟ ਟਾਈਮ ਹੁਣ ਆਇਆ ਹੋਇਆ।
ਹੈਲੋ, ਹਾਂ ਬਾਈ,
ਊਂ ਇਨਵਰਟਰ ਸਹੀ ਚੱਲੀ ਜਾਂਦਾ ਹਾਲੇ, ਇਹਨੂੰ ਕੋਈ ਵੇਖਦੇ ਹਾਂ ਕੀ ਗੱਲਬਾਤ ਹੈ, ਅਤੇ ਬਾਕੀ ਇਹਨੂੰ ਵੇਖਦੇ ਹਾਲੇ ਖੋਲ੍ਹ ਕੇ, ਜੇ ਇਹਨਾਂ ਨੇ ਕੋਈ ਹਿਸਾਬ 'ਚ ਆਈ ਗੱਲ ਤਾਂ ਕਰਨਗੇ, ਨਹੀਂ ਫਿਰ ਸ਼ਹਿਰ ਲੈ ਕੇ ਜਾਣਾ ਪਊਗਾ।
ਹੈਲੋ, ਹਾਂਜੀ, ਹੈਲੋ,
ਸ਼ਹਿਰੋਂ ਮੈਡੀਸਿਨ ਵਗੈਰਾ ਦਵਾ ਕੇ ਲਿਆਵਾਂਗੇ ਇਨਵਰਟਰ ਨੂੰ, ਨਹੀਂ ਫਿਰ ਮੂਲੋਂ ਹੀ ਕੰਮ ਗਿਆ ਤਾਂ ਫਿਰ ਨਵਾਂ ਤਾਂ ਲੱਗੂ ਹੀ ਜਾਊਗਾ।
ਹੈਲੋ,
ਵੇਖਦੇ ਹਾਂ ਜੀ ਕੀ ਬਣਦਾ ਹੈ ਨਾ। ਅਤੇ ਇੰਨਾ ਟਾਈਮ ਵੈਸੇ ਕੱਢ ਗਿਆ ਜੀ, ਮੈਂ ਇੰਨਾ ਟਾਈਮ ਕੱਢਦਾ ਨਹੀਂ ਹੁੰਦਾ ਜੀ ਇਨਵਰਟਰ, ਕਿਉਂਕਿ ਆਪਣੇ ਊਂ ਤਾਂ ਸਾਰੇ ਘਰੇ ਲਾਈਟ ਆ ਇਨਵਰਟਰ ਦੀ, ਪਰ ਆਪਾਂ ਵੀ ਉਹੀ ਛੱਡਦੇ ਹੁੰਦੇ ਹਾਂ ਜਿਹਦੀ ਲੋੜ ਹੋਵੇ, ਸਾਰਾ ਦਿਨ ਨਹੀਂ ਆਪਾਂ ਉਹ ਕਰਦੇ ਹੈਗੇ, ਨਾਲ ਦੀ ਨਾਲ ਬੰਦ ਕਰ ਦਈਦੀ ਆ।
ਹੈਲੋ,
ਚਲੋ ਠੀਕ ਹੈ ਜੀ ਫਿਰ।
ਹਾਂ ਹਾਂ ਬਾਈ।